ਜਲ ਸਰੋਤ ਵਿਭਾਗ ਅੰਮ੍ਰਿਤਸਰ ਦੇ ਉਪਮੰਡਲ ਜੰਡਿਆਲਾ ਗੁਰੂ ਦੇ ਨਵਨਿਯੁਕਤ ਐਸਡੀਓ ਸਰਦਾਰ ਸੁਖਦੀਪ ਸਿੰਘ ਅਤੇ ਜ਼ਿਲ੍ਹੇਦਾਰੀ ਸੈਕਸ਼ਨ ਜੰਡਿਆਲਾ ਗੁਰੂ ਦੇ ਜ਼ਿਲ੍ਹੇਦਾਰ ਸੂਰਜ ਕੁਮਾਰ ਵੱਲੋਂ ਆਪਣੇ ਅਹੁਦੇ ਦਾ ਚਾਰਜ ਸੰਭਾਲਣ ਤੇ ਸਮੂਹ ਰੈਵਨਿਊ ਸਟਾਫ ਵੱਲੋਂ ਪਟਵਾਰੀ ਮਲਕੀਤ ਸਿੰਘ ਰਾਣਾ ਅਤੇ ਪਟਵਾਰੀ ਨਿਸ਼ਾਨ ਸਿੰਘ ਰੰਧਾਵਾ ਦੀ ਅਗਵਾਈ ਹੇਠ ਉਹਨਾਂ ਨੂੰ ਫੁੱਲਾਂ ਦੇ ਗੁਲਦਸਤੇ ਭੇਂਟ ਕਰਕੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਐਸਡੀਓ ਸੁਖਦੀਪ ਸਿੰਘ ਵੱਲੋਂ ਹਾਜ਼ਰ ਰੈਵਨਿਊ ਸਟਾਫ ਨਾਲ ਵਿਭਾਗੀ ਕੰਮਕਾਜ ਸੰਬੰਧੀ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ ਕਿਸਾਨਾਂ ਨਾਲ ਆਪਸੀ ਤਾਲਮੇਲ ਕਰਕੇ ਹਰੇਕ ਜ਼ਿਮੀਂਦਾਰ ਦੇ ਖੇਤਾਂ ਤੱਕ ਪਾਣੀ ਨੂੰ ਪੁੱਜਦਾ ਕੀਤਾ ਜਾਵੇ। ਇਸ ਮੌਕੇ ਜ਼ਿਲ੍ਹੇਦਾਰੀ ਸੈਕਸ਼ਨ ਜੰਡਿਆਲਾ ਦੇ ਸਮੂਹ ਪਟਵਾਰੀ, ਜਿਸ ਵਿੱਚ ਗੁਰਦੇਵ ਸਿੰਘ, ਜਗਜੀਤ ਸਿੰਘ, ਦੇਸਰਾਜ, ਜਤਿੰਦਰ ਸਿੰਘ ਫੌਜੀ, ਹਰਿੰਦਰ ਸਿੰਘ, ਗੁਰਪ੍ਰਤਾਪ ਸਿੰਘ, ਰਵੀ ਕੁਮਾਰ, ਅਰੁਣ ਕੁਮਾਰ, ਏਆਰਸੀ ਅਵਤਾਰ ਸਿੰਘ, ਐਸਡੀਸੀ ਰਵਿੰਦਰ ਸਿੰਘ ਵੀ ਮੌਜੂਦ ਸਨ।
ਅੱਜ ਜੰਡਿਆਲਾ ਕੈਂਪ ਆਫਿਸ ਵਿਖੇ ਬਤੌਰ ਉਪਮੰਡਲ ਅਫਸਰ ਵਿਜ਼ਿਟ ਕੀਤੀ ਗਈ। ਸਮੂਹ ਰੈਵਨਿਊ ਸਟਾਫ ਵੱਲੋਂ welcome ਕੀਤਾ ਗਿਆ ਤੇ ਆਸ਼ਵਾਸਨ ਦਵਾਇਆ ਗਿਆ ਕਿ ਵੀ ਜਿੰਨਾ ਵੀ ਅਸੀਂ ਰੈਵਨਿਊ ਦੇ ਟਾਸਕ ਨਹਿਰੀ ਪਾਣੀ ਦੇ ਲੈ ਕੇ ਜਿਹੜੇ ਆਮ ਕਿਸਾਨਾਂ ਤੱਕ ਜਿਹੜੇ ਪਹੁੰਚਾਉਣਾ ਹੈ, ਉਹ ਸਾਰਿਆਂ ਨੇ ਬੜਾ ਹਾਂ ਪੱਖੀ ਹੁੰਗਾਰਾ ਭਰਿਆ ਹੈ। ਸਾਰਿਆਂ ਦਾ ਆਇਆਂ ਤੇ ਬਹੁਤ ਬਹੁਤ ਧੰਨਵਾਦ।
ਉਪਮੰਡਲ ਜੰਡਿਆਲਾ ਦੇ ਐਸਡੀਓ ਸਰਦਾਰ ਸੁਖਦੀਪ ਸਿੰਘ ਜੀ ਅਤੇ ਜ਼ਿਲ੍ਹੇਦਾਰੀ ਸੈਕਸ਼ਨ ਜੰਡਿਆਲਾ ਦੇ ਜ਼ਿਲ੍ਹੇਦਾਰ ਸ੍ਰੀ ਸੂਰਜ ਕੁਮਾਰ ਜੀ ਵੱਲੋਂ ਆਪੋ ਆਪਣੇ ਅਹੁਦਿਆਂ ਦਾ ਜਿਹੜਾ ਉਹ ਚਾਰਜ ਸੰਭਾਲਿਆ ਗਿਆ। ਇਸ ਦੌਰਾਨ ਉਹਨਾਂ ਵੱਲੋਂ ਸਮੂਹ ਹਾਜ਼ਰ ਰੈਵਨਿਊ ਸਟਾਫ ਦੇ ਸਾਥੀਆਂ ਨਾਲ ਜਿਹੜੀ ਇੱਕ ਮੀਟਿੰਗ ਵੀ ਲਈ ਗਈ ਹੈ, ਜਿਸ ਵਿੱਚ ਵਿਭਾਗੀ ਕੰਮਾਂ ਕਾਰਾਂ ਦੇ ਸੰਬੰਧੀ ਗੱਲਬਾਤ ਹੋਈ ਹੈ ਤੇ ਇਸ ਦੇ ਨਾਲ ਉਹਨਾਂ ਵੱਲੋਂ, ਐਸਡੀਓ ਸੁਖਦੀਪ ਜੀ ਵੱਲੋਂ ਰੈਵਨਿਊ ਸਟਾਫ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਕਿਸੇ ਵੀ ਰੈਵਨਿਊ ਸਟਾਫ ਦੇ ਕਰਮਚਾਰੀ ਨੂੰ ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜਾਏਗੀ, ਬਸ਼ਰਤੇ ਕਿ ਉਹ ਕੰਮਾਂ ਕਾਰਾਂ ਦੇ ਸੰਬੰਧੀ ਆਪਣਾ ਜਿਹੜਾ ਸੁਹਿਰਦ ਹੋਣ ਤੇ ਮਹਿਕਮੇ ਦੀ ਤਰੱਕੀ ਲਈ ਆਪਾਂ ਰਲ ਮਿਲ ਕੇ ਇਹਨੂੰ ਬੁਲੰਦੀਆਂ ਤੇ ਪਹੁੰਚਾਈਏ।